ਅੱਜ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਤੇ ਕਈ ਚੈਨਲਾਂ ਤੇ SSP ਨਾਨਕ ਸਿੰਘ ਤੇ ਸਵਾਲ ਖੜਾ ਕਰ ਰਹੇ ਨੇ। ਉਹ ਕਹਿੰਦੇ ਆ ਨਾ ਇੰਨੇ ਮਹਾਨ ਪੁਰਖ ਨਾਨਕ ਵਾਲਾ ਤੇ ਕੰਮ ਬਾਬਰ ਵਾਲੇ ਆ।
ਦੋਸਤੋ, ਪੁਲਿਸ ਵੱਲੋਂ ਕੁੱਟੇ ਕਰਨਲ ਦੀ ਘਰਵਾਲੀ ਪਹਿਲੀ ਵਾਰ ਕੈਮਰੇ ਸਾਹਮਣੇ ਆਈ ਆ ਤੇ ਉਹਨੇ ਪੁਲਿਸ ਮੁਖੀ SSP ਨਾਨਕ ਸਿੰਘ ਦੇ ਉੱਪਰ ਕਈ ਸਾਰੇ ਗੰਭੀਰ ਸਵਾਲ ਉਠਾਏ ਨੇ। ਡਾਕਟਰ ਸਾਹਿਬ, ਜਿਵੇਂ ਕਰਨਲ ਦੀ ਘਰਵਾਲੀ ਪਹਿਲੀ ਵਾਰ ਕੈਮਰੇ ਸਾਹਮਣੇ ਆਈ ਆ ਤੇ ਉਹਨੇ ਪੁਲਿਸ ਮੁਖੀ ਨਾਨਕ ਸਿੰਘ ਤੇ ਕਈ ਗੰਭੀਰ ਸਵਾਲ ਚੁੱਕੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਕਮਲਜੀਤ, ਜਿਹੜੇ ਗੰਭੀਰ ਤੇ ਵੱਡੇ ਦੋਸ਼ ਪੁਲਿਸ ਵੱਲੋਂ ਕੁੱਟੇ ਕਰਨਲ ਦੀ ਘਰਵਾਲੀ ਨੇ SSP ਨਾਨਕ ਸਿੰਘ ਤੇ ਲਾਏ ਨੇ, ਉਹਨਾਂ ਦੋਸ਼ਾਂ ਨੂੰ ਸੁਣ ਕੇ ਤਾਂ ਐਂ ਲੱਗਦਾ ਵੀ ਨਾਨਕ ਸਿੰਘ ਦਾ ਨਾਂ ਦੇਖੋ ਤੁਸੀਂ ਕਿੰਨੇ ਮਹਾਨ ਪੁਰਖ ਵਾਲਾ ਰੱਖਿਆ ਹੋਇਆ ਤੇ ਕੰਮ ਉਹਦੇ ਤੁਸੀਂ ਦੇਖੋ ਕਿਸ ਪੱਧਰ ਦੇ ਨੇ। ਹੁਣ ਉਸ ਕਰਨਲ ਦੀ ਘਰਵਾਲੀ ਨੇ ਜਿਹਨੂੰ ਪੁਲਿਸ ਨੇ ਕੁੱਟਿਆ, ਜਿਹਦੀ ਬਾਂਹ ਤੋੜੀ ਪਈ ਆ, ਜਿਹਦੇ ਪੁੱਤ ਦਾ ਵੀ ਸਿਰ ਖੋਲਿਆ ਪਿਆ, ਜਿਹੜੇ ਹਸਪਤਾਲ ਦਾਖਲ ਨੇ, ਉਸ ਕਰਨਲ ਦੀ ਘਰਵਾਲੀ ਨੇ SSP ਤੇ ਸਿੱਧੇ ਛੇ ਸੱਤ ਦੋਸ਼ ਲਾਏ ਨੇ। ਉਹ ਕਹਿੰਦੀ, ਪਹਿਲੀ ਗੱਲ ਉਹ ਕਹਿੰਦੀ ਵੀ ਬਾਏ ਨੇਮ ਕਿਸੇ ਵੀ ਪੁਲਿਸ ਵਾਲੇ ਤੇ ਪਰਚਾ ਨਹੀਂ ਦਰਜ ਕੀਤਾ। ਉਹ ਕਹਿੰਦੀ ਵੀ ਸਸਪੈਂਡ ਤਾਂ ਕਰਤਾ ਬਾਰਾਂ ਪੁਲਿਸ ਵਾਲਿਆਂ ਨੂੰ, ਤੇ ਹੁਣ ਤੱਕ ਕਿਹੜੇ ਸਸਪੈਂਡ ਕੀਤੇ ਨੇ SSP ਨਾਨਕ ਸਿੰਘ ਨੇ ਉਹਨਾਂ ਦਾ ਨਾਂ ਤੱਕ ਨਹੀਂ ਦੱਸਿਆ। ਫੌਜੀ ਅਫਸਰ ਦੀ ਕਰਨਲ ਦੀ ਘਰਵਾਲੀ ਕਹਿੰਦੀ ਹੈ ਵੀ ਅਸੀਂ, ਕਹਿੰਦੀ ਮੇਰਾ ਘਰ ਵਾਲਾ, ਮੈਂ, ਅਸੀਂ ਸਾਰਿਆਂ ਨੇ ਪੁਲਿਸ ਕੋਲ ਆਪਣੇ ਬਿਆਨ ਦਰਜ ਕਰਾਏ ਨੇ, ਪਰ ਪੁਲਿਸ ਨੇ ਕੀ ਕੀਤਾ, ਜਿਹੜਾ ਪਰਚਾ ਦਰਜ ਕੀਤਾ ਨਾ ਕਮਲਜੀਤ, ਫੌਜੀ ਅਫਸਰ ਦੀ ਘਰਵਾਲੀ ਕਹਿੰਦੀ ਹੈ ਕਿ ਪਰਚਾ ਇੱਕ ਢਾਬੇ ਵਾਲੇ ਦੇ ਬਿਆਨਾਂ ਤੇ ਕੀਤਾ ਪਿਆ। ਕਹਿੰਦੀ ਧੱਕਾ ਸਾਡੇ ਨਾਲ ਹੋਇਆ ਤੇ ਪਰਚਾ ਢਾਬੇ ਵਾਲੇ ਦੇ ਬਿਆਨਾਂ ਤੇ ਕੀਤੀ ਬੈਠੇ ਨੇ। ਤੇ ਕਰਨਲ ਦੀ ਘਰਵਾਲੀ ਕਹਿੰਦੀ ਹੈ ਤਾਂ ਕੀਤਾ ਤਾਂ ਕਿ ਉਸ ਢਾਬੇ ਵਾਲੇ ਨੂੰ ਕੱਲ ਨੂੰ ਜੋ ਮਰਜ਼ੀ ਡਰਾ ਧਮਕਾ ਕੇ ਬੁਲਾ ਲਿਆ ਜਾਵੇ ਤੇ ਇਸ ਕੇਸ ਨੂੰ ਰਫਾ ਦਫਾ ਕਰ ਦਿੱਤਾ ਜਾਵੇ। ਕਰਨਲ ਦੀ ਘਰਵਾਲੀ ਕਹਿੰਦੀ ਹੈ ਕਿ ਮੈਂ SSP ਨਾਨਕ ਸਿੰਘ ਨੂੰ ਸਾਰੀਆਂ ਵੀਡੀਓ ਦੇਤੀਆਂ ਨੇ, ਸਾਰੀਆਂ ਫੋਟੋਆਂ ਦੇਤੀਆਂ ਨੇ, ਫੋਟੋ ਤੇ ਵੀਡੀਓ ਦੇ ਵਿੱਚ ਮੇਰੇ ਘਰ ਵਾਲੇ ਨੂੰ ਢਾਹ ਕੇ ਪੁਲਿਸ ਵਾਲੇ ਪਸ਼ੂਆਂ ਵਾਂਗ ਕੁੱਟ ਰਹੇ ਨੇ ਤੇ ਨਾਲੇ ਉਹਨੂੰ ਗਾਲਾਂ ਕੱਢ ਰਹੇ ਨੇ, ਪਰ ਕਹਿੰਦੀ SSP ਸਾਹਿਬ ਨੇ ਅਜੇ ਤੱਕ ਬਾਏ ਨੇਮ ਪਰਚਾ ਦਰਜ ਨਹੀਂ ਕੀਤਾ। ਉਹ ਕਹਿੰਦੀ ਕਿ ਅਣਪਛਾਤੇ ਪੁਲਿਸ ਵਾਲੇ ਆ ਉਹ? ਕਹਿੰਦੀ ਜਿਹੜੇ ਜਿਹੜੇ ਸਸਪੈਂਡ ਕੀਤੇ ਆ ਬਾਰਾਂ ਜਣੇ, ਕਹਿੰਦੀ ਜੇਕਰ ਮੇਰੇ ਘਰ ਵਾਲੇ ਦਾ ਨਾਮ ਪ੍ਰੈਸ ਕਾਨਫਰੰਸ ਦੇ ਵਿੱਚ SSP ਨੇ ਲੈਤਾ ਵੀ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਨਾਲ ਪੁਲਿਸ ਵਾਲਿਆਂ ਦਾ ਹੋਇਆ, ਤੇ ਕਹਿੰਦੀ ਜਿਹੜੇ ਬਾਰਾਂ ਪੁਲਿਸ ਵਾਲਿਆਂ ਨੇ ਇਹ ਕੀਤਾ ਉਹਨਾਂ ਦਾ ਨਾਂ ਕਿਉਂ ਨਹੀਂ ਲਿਆ? ਕਹਿੰਦੀ SSP ਸਾਹਿਬ ਨੇ ਕੀ ਕਹਿੰਦੀ ਵੀ ਉਹਨਾਂ ਪੁਲਿਸ ਵਾਲਿਆਂ ਦਾ ਨਾਂ SSP ਨੂੰ ਪਤਾ ਨਹੀਂਗਾ। ਉਹਨੇ ਬੜੇ ਦਰਦ ਭਰੇ ਲਹਿਜੇ ਦੇ ਵਿੱਚ ਪੂਰੀ ਪ੍ਰੈਸ ਦੇ ਸਾਹਮਣੇ ਫੌਜੀ ਅਫਸਰ ਦੀ ਘਰਵਾਲੀ ਨੇ ਕਿਹਾ, ਕਹਿੰਦੀ SSP ਪਤਾ ਨਹੀਂ ਕਿਉਂ ਆਪਣੇ ਜੂਨੀਅਰ ਪੁਲਿਸ ਅਫਸਰਾਂ ਨੂੰ ਬਚਾ ਰਹੇ ਨੇ। ਹੁਣ ਜਿਹੜੇ ਇਹ ਦੋਸ਼ ਨੇ ਬਹੁਤ ਗੰਭੀਰ ਨੇ, ਇਹਦੇ ਉੱਪਰ SSP ਨੂੰ ਜਵਾਬ ਦੇਣਾ ਚਾਹੀਦਾ, ਪੰਜਾਬ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ, ਕਿਉਂਕਿ ਫੌਜੀ ਅਫਸਰ ਦੀ ਘਰਵਾਲੀ ਕਹਿੰਦੀ ਕਹਿੰਦੀ ਮੇਰੇ ਘਰ ਵਾਲੇ ਨੂੰ ਇਹ ਸ਼ਰਾਬ ਪੀਂਦਾ ਸ਼ੋਅ ਕਰ ਰਹੇ ਨੇ। ਕਹਿੰਦੀ ਜਿਹੜੇ ਢਾਬੇ ਵਾਲੇ ਦੇ ਥਰੂ ਪਰਚਾ ਕਰਵਾ ਰਹੇ ਨੇ, ਉਹ ਕਹਿ ਰਿਹਾ ਵੀ ਸ਼ਰਾਬ ਪੀ ਰਿਹਾ ਸੀਗਾ ਗੱਡੀ ਤੇ ਰੱਖ ਕੇ ਬਾਹਰ ਤੇ ਉੱਥੋਂ ਇਹਨਾਂ ਦਾ ਝਗੜਾ ਹੋਇਆ। ਪਰ ਕਹਿੰਦੀ ਜਿਹੜੀ ਡਾਕਟਰੀ ਰਿਪੋਰਟ ਆਈ ਆ, ਜਿਹੜੀ ਮੈਡੀਕਲ ਰਿਪੋਰਟ ਡਾਕਟਰਾਂ ਨੇ ਦਿੱਤੀ ਆ, ਉਹਦੇ ਚ ਕਲੀਅਰ ਹੋ ਗਿਆ, ਉਹਨਾਂ ਨੇ ਕਲੀਅਰ ਲਿਖਤਾ ਵੀ ਕੋਈ ਸ਼ਰਾਬ ਅਲਕੋਹਲ ਨਹੀਂ ਸੀ ਪੀਤੀ ਹੋਈ। ਕਹਿੰਦੀ ਫੇਰ ਵੀ ਅਜੇ ਤੱਕ ਉਵੇਂ ਹੀ ਸਾਰਾ ਕੁਝ ਰੱਖੀ ਬੈਠੇ ਨੇ। ਕਹਿੰਦੀ ਸਿੱਧਾ ਸਿੱਧਾ ਸਾਡੀ ਹਰਾਸਮੈਂਟ ਕੀਤੀ ਜਾ ਰਹੀ ਆ, ਸਾਨੂੰ ਕੁੱਟਿਆ, ਸਾਨੂੰ ਮਾਰਿਆ, ਸਾਡੇ ਨਾਲ ਧੱਕਾ ਤੇ ਹੁਣ ਸਾਡੀ ਹਰਾਸਮੈਂਟ ਕਹਿੰਦੀ ਪੁਲਿਸ ਕਰ ਰਹੀ ਆ। ਔਰ ਫੌਜੀ ਅਫਸਰ ਦੀ ਘਰਵਾਲੀ ਨੇ ਇੱਕ ਵੱਡਾ ਸਵਾਲ ਪੰਜਾਬ ਦੀ ਫਿਜ਼ਾ ਦੇ ਵਿੱਚ ਛੱਡਤਾ। ਉਹ ਕਹਿੰਦੀ ਜੇਕਰ ਇੱਕ ਐਸਐਸਪੀ ਤੋਂ ਵੀ ਵੱਡਾ ਰੈਂਕ ਫੌਜ 'ਚ ਹੁੰਦਾ ਹੈ ਕਰਨਲ ਦਾ, ਕਹਿੰਦੀ ਜੇਕਰ ਇੱਕ ਵੱਡੇ ਅਫਸਰ ਦੇ ਨਾਲ ਉਹਦੇ ਪਰਿਵਾਰ ਦੇ ਨਾਲ ਆਹ ਵਿਹਾਰ ਹੈ, ਤੇ ਕਹਿੰਦੀ ਜੇ ਆਮ ਬੰਦਾ ਇੱਥੇ ਹੁੰਦਾ ਤਾਂ ਫਿਰ ਉਹਦਾ ਕੀ ਬਣਦਾ? ਬਿਲਕੁਲ ਇਹ ਸਵਾਲ ਲੋਕਾਂ ਨੂੰ ਜੱਚ ਰਿਹਾ ਤੇ ਕਿਹੜੇ ਰਾਹ ਤੁਰ ਪਏ ਤੁਸੀਂ? ਦੇਖੋ, ਪੁਲਿਸ ਪਿਛਲੇ ਦਿਨਾਂ ਤੋਂ ਐਨਕਾਊਂਟਰ ਕਰ ਰਹੀ ਆ। ਕਈ ਥਾਵਾਂ ਤੇ ਪੁਲਿਸ ਨੇ ਪਿਛਲੇ ਵੀਹ ਦਿਨਾਂ ਦੇ ਵਿੱਚ ਗੋਲੀਆਂ ਮਾਰੀਆਂ, ਤਿੰਨ ਤਿੰਨ ਚਾਰ ਚਾਰ ਐਨਕਾਊਂਟਰ ਇੱਕ ਦਿਨ ਚ ਦਿਖਾਏ ਜਾ ਰਹੇ ਆ। ਉਹਦੇ ਤੇ ਵੀ ਸ਼ਰੇਆਮ ਸਵਾਲ ਉੱਠ ਰਹੇ ਆ। ਵੱਡੇ ਵੱਡੇ ਚਿੰਤਕ ਬੁੱਧੀਜੀਵੀ ਕਹਿ ਰਹੇ ਆ ਵੀ ਅੱਜ ਤਾਂ ਲੱਤਾਂ 'ਚ ਗੋਲੀਆਂ ਮਾਰ ਰਹੀ ਹੈ ਪੁਲਿਸ ਔਰ ਇਹ ਛਾਤੀਆਂ 'ਚ ਵੱਜਣਗੀਆਂ। ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਵੇਂ ਅੱਸੀ ਨੱਬੇ ਦੇ ਦਹਾਕਿਆਂ 'ਚ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ ਸੀ, ਉਦਾਂ ਬਣਾਏ ਜਾਣਗੇ। ਅੱਜ ਸਜ਼ਾਵਾਂ ਅਦਾਲਤਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ ਉਹਨਾਂ ਪੁਲਿਸ ਅਫਸਰਾਂ ਨੂੰ ਜਿਨ੍ਹਾਂ ਨੇ ਉਦੋਂ ਮੁਕਾਬਲੇ ਬਣਾਏ ਸੀ। ਔਰ ਅੱਜ ਅੱਜ ਇਹ ਸਵਾਲ ਉੱਠ ਰਹੇ ਨੇ ਵੀ ਇਹ ਸਾਰਾ ਵਰਤਾਰਾ ਕਿਉਂ ਚੱਲਿਆ ਪਿਆ। ਸਵਾਲ ਭਗਵੰਤ ਮਾਨ ਸਰਕਾਰ ਤੇ ਵੀ ਉੱਠ ਰਹੇ ਨੇ ਕਿ ਭਗਵੰਤ ਮਾਨ ਸਰਕਾਰ ਪੰਜਾਬ ਨੂੰ ਪੁਲਿਸ ਸਟੇਟ ਕਿਉਂ ਬਣਾਉਣਾ ਚਾਹੁੰਦੀ ਆ। ਔਰ ਇਹ ਸਵਾਲ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਾਂਗਰਸ ਦੇ ਐਮਐਲਏ ਤੇ ਸਾਬਕਾ ਮੰਤਰੀ ਪ੍ਰਗਟ ਸਿੰਘ ਨੇ ਉਠਾਇਆ। ਪ੍ਰਗਟ ਸਿੰਘ ਨੇ ਪੰਜਾਬ ਦੀ ਵਿਧਾਨ ਸਭਾ 'ਚ ਅੱਜ ਤੋਂ ਬਾਰਾਂ ਤੇਰਾਂ ਦਿਨ ਪਹਿਲਾਂ ਬਜਟ ਸੈਸ਼ਨ ਦੇ ਵਿੱਚ ਖੜੇ ਹੋ ਕੇ ਭਗਵੰਤ ਮਾਨ ਨੂੰ ਕਿਹਾ ਸੀ ਵੀ ਤੁਸੀਂ ਪੁਲਿਸ ਸਟੇਟ ਬਣਾ ਰਹੇ ਹੋ। ਉਹ ਕਹਿੰਦਾ ਪੁਲਿਸ ਦੇ ਹੱਥ ਪੰਜਾਬ ਦੀ ਦਾੜ੍ਹੀ ਫੜਾ ਰਹੇ ਹੋ ਤੁਸੀਂ। ਇਹ ਗੱਲ ਪ੍ਰਗਟ ਸਿੰਘ ਨੇ ਪੰਜਾਬ ਦੀ ਵਿਧਾਨ ਸਭਾ 'ਚ ਆਖੀ ਹੈ ਔਰ ਅੱਜ ਇਹ ਗੱਲ ਪੂਰੇ ਪੰਜਾਬ 'ਚ ਗੂੰਜਣ ਲੱਗ ਗਈ ਹੈ। ਲੋਕ ਜਿਹੜੇ ਪੁਲਿਸ ਮੁਕਾਬਲੇ ਰੋਜ਼ ਹੋ ਰਹੇ ਨੇ, ਲੋਕ ਕਹਿੰਦੇ ਨੇ ਵੀ ਇੰਨੇ ਇੱਕੋ ਦਮ ਕਿਵੇਂ ਪੁਲਿਸ ਮੁਕਾਬਲੇ ਸ਼ੁਰੂ ਹੋ ਗਏ? ਪੰਜਾਬ ਪੁਲਿਸ ਦੇ ਜਿਹੜੇ ਡੀਜੀਪੀ ਸਾਹਿਬ ਨੇ, ਉਹਨਾਂ ਨੇ ਕਿਹਾ, ਉਹ ਕਹਿੰਦੇ ਪੁਲਿਸ ਕਾਨੂੰਨ ਮੁਤਾਬਕ ਕੰਮ ਕਰ ਰਹੀ ਆ ਤੇ ਜਿਹੜਾ ਪੁਲਿਸ ਤੇ ਹਮਲਾ ਕਰੂ ਉਹ ਉਹਦੇ ਤੇ ਪੁਲਿਸ ਵੀ ਕਾਰਵਾਈ ਕਰੂ ਜਵਾਬੀ। ਪਰ ਲੋਕ ਕਹਿੰਦੇ ਨੇ ਵੀ ਕੀ ਪੰਦਰਾਂ ਵੀਹ ਦਿਨਾਂ ਤੋਂ ਹੀ ਪੁਲਿਸ ਦੇ ਹਮਲੇ ਸ਼ੁਰੂ ਹੋ ਗਏ ਨੇ? ਇੱਕਦਮ ਤਿੰਨ ਤਿੰਨ ਚਾਰ ਚਾਰ ਐਨਕਾਊਂਟਰ ਕਿੱਥੋਂ ਕਿਵੇਂ ਆ ਗਏ? ਪਰ ਉਹਦੇ ਨਾਲ ਆ ਜਿਹੜਾ ਪਟਿਆਲਾ ਦੇ ਵਿੱਚ ਫੌਜੀ ਅਫਸਰ ਦੇ ਨਾਲ ਹੋਇਆ, ਇਹਨੇ ਤਾਂ ਇੱਕ ਤਰ੍ਹਾਂ ਨਾਲ ਪੁਲਿਸ ਦਾ ਸਭ ਕੁਝ ਖਿਲਾਰ ਕੇ ਰੱਖਤਾ। ਹੁਣ ਪੁਲਿਸ ਨੂੰ ਜਵਾਬ ਦੇਣਾ ਚਾਹੀਦਾ।
ਫੌਜੀ ਅਫਸਰ ਦੀ ਘਰਵਾਲੀ ਸ਼ਰੇਆਮ ਕਹਿੰਦੀ ਹੈ ਕਿ ਧੱਕਾ ਕਰਕੇ ਪੁਲਿਸ ਆਪਣੇ ਬੰਦਿਆਂ ਨੂੰ ਬਚਾਉਣ ਲੱਗੀ ਹੋਈ ਆ, ਔਰ ਜਿਹੜੀਆਂ ਗੱਲਾਂ ਉਹ ਕਰ ਰਹੀ ਆ ਉਹ ਪੂਰੇ ਪੰਜਾਬ ਨੂੰ ਜੱਚ ਰਹੀਆਂ ਨੇ। ਉਹ ਗੱਲਾਂ ਪੂਰਾ ਪੰਜਾਬ ਸਹਿਮਤ ਹੋ ਰਿਹਾ ਹੈ। ਵੱਖ-ਵੱਖ ਚੈਨਲਾਂ ਦੇ ਥੱਲੇ ਲੋਕਾਂ ਦੇ ਕਮੈਂਟ ਪੜ੍ਹ ਕੇ ਦੇਖੋ ਤੁਸੀਂ, ਲੋਕ ਕਹਿ ਰਹੇ ਨੇ ਵੀ SSP ਤੇ ਪੰਜਾਬ ਪੁਲਿਸ ਪਹਿਲਾਂ ਧੱਕਾ ਕੀਤਾ ਤੇ ਹੁਣ ਬਚਾ ਰਹੀ ਹੈ ਉਹਨਾਂ ਨੂੰ। ਫੌਜੀ ਅਫਸਰ ਦੀ ਘਰਵਾਲੀ ਕਹਿੰਦੀ ਆ ਪਟਿਆਲੇ ਦੀ ਪੁਲਿਸ ਨੇ ਵੀ ਸਾਡੀ ਹਰਾਸਮੈਂਟ ਕੀਤੀ ਤੇ ਹੁਣ ਮੈਂ ਜਿਹੜੇ ਵੱਡੇ ਪੁਲਿਸ ਅਫਸਰ ਨੇ, ਜਿਹੜੇ ਡੀਜੀਪੀ ਪੰਜਾਬ ਦੇ, ਉਹਨਾਂ ਕੋਲੇ ਆਈ ਆ ਤੇ ਇੱਥੇ ਵੀ ਸਾਡੀ ਕੋਈ ਨਹੀਂ ਸੁਣਦਾ ਪਿਆ। ਉਹਨੇ ਉੱਥੋਂ ਚੈਨਲਾਂ ਦੇ ਮੂਹਰੇ ਬੋਲੀ ਆ ਇਹ ਗੱਲ। ਦੂਜੀ ਗੱਲ ਉਹ ਕਹਿੰਦੀ ਕਿ ਜਿਹੜੇ ਚੈਨਲ ਸਾਡੀ ਕਵਰੇਜ ਕਰਨੀ ਚਾਹੁੰਦੇ ਨੇ, ਪੰਜਾਬ ਪੁਲਿਸ ਉਹਨਾਂ ਨੂੰ ਡਰਾ ਰਹੀ ਆ, ਧਮਕਾ ਰਹੀ ਆ, ਚੈਨਲਾਂ ਨੂੰ ਰੋਕਿਆ ਜਾ ਰਿਹਾ, ਮੀਡੀਆ ਨੂੰ ਰੋਕਿਆ ਜਾ ਰਿਹਾ। ਹੁਣ ਪੰਜਾਬ ਪੁਲਿਸ ਦੇ ਉੱਪਰ ਇਹ ਕੋਈ ਛੋਟੇ ਇਲਜ਼ਾਮ ਨਹੀਂ ਗੇ। ਫਿਰ ਹੁਣ ਜਿਹੜਾ ਉਹ ਬੱਚਾ ਡੀਜੀ ਪੁਲਿਸ ਅਫਸਰ ਦਾ ਕੁੱਟਿਆ, ਜਿਹਦੇ ਸਿਰ ਤੇ ਪੱਟੀਆਂ ਨੇ, ਉਹ ਹੁਣ ਪੂਰੀ ਉਮਰ ਪੁਲਿਸ ਨੂੰ ਨਫ਼ਰਤ ਕਿਵੇਂ ਨਹੀਂ ਕਰੂਗਾ? ਤੇ ਜਿਹੜੇ ਲੋਕ ਆਹ ਸੀਨ ਵੇਖ ਰਹੇ ਨੇ, ਉਹਦੇ ਉਹਨਾਂ ਸਾਹਮਣੇ ਪੁਲਿਸ ਦਾ ਚਿਹਰਾ ਕੀ ਬਣੇਗਾ? ਹੁਣ ਪੁਲਿਸ ਫਿਰ ਕਹਿੰਦੀ ਹੈ ਕਿ ਲੋਕ ਸਾਡਾ ਇੱਜ਼ਤ ਨਹੀਂ ਕਰਦੇ, ਸਾਡਾ ਸਨਮਾਨ ਨਹੀਂ ਕਰਦੇ, ਸਾਡੇ ਪ੍ਰਤੀ ਕੜੱਤਣ, ਸਾਡੇ ਤੇ ਸਵਾਲ ਕਿਉਂ? ਇੰਨਾ ਗੱਲਾਂ ਕਰਕੇ ਤਾਂ ਸਵਾਲ ਨੇ। ਹੁਣ ਦੇਖੋ, ਪੁਲਿਸ ਦੇ ਉੱਪਰ ਸਵਾਲਾਂ ਦਾ ਘੇਰਾ ਇਸ ਘਟਨਾ ਨੇ ਹੋਰ ਵੱਡਾ ਕਰਤਾ। ਅੱਗੇ ਤਾਂ ਆਮ ਲੋਕਾਂ ਨਾਲ ਵਾਪਰਦਾ, ਹੁਣ ਇੱਕ ਕਰਨਲ ਲੈਵਲ ਦਾ, ਆਈਜੀ ਲੈਵਲ ਦਾ ਆਫੀਸਰ ਹੁੰਦਾ ਕਰਨਲ ਫੌਜ ਦੇ ਅੰਦਰ, ਉਹਦੇ ਨਾਲ। ਔਰ ਇੱਥੋਂ ਤੱਕ ਫੌਜੀ ਅਫਸਰ ਦੀ ਘਰਵਾਲੀ ਕਹਿੰਦੀ, ਜਦੋਂ ਉਹਨੇ ਕਿਹਾ ਨਾ ਵੀ ਮੈਂ ਫੌਜੀ ਅਫਸਰ ਆ, ਮੇਰਾ I card ਦੇਖ ਲਓ, ਤਾਂ ਉਹ ਕਹਿੰਦੇ I card ਤਾਂ ਤੂੰ ਤਾਂ ਦਿਖਾਏਗਾ ਜੇ ਤੂੰ ਸਵੇਰ ਤੱਕ ਬਚੇਗਾ। ਫੌਜੀ ਅਫਸਰ ਦੀ ਘਰਵਾਲੀ ਕਹਿੰਦੀ, ਉਹ ਕਹਿੰਦੇ ਹੁਣੇ ਇੱਕ ਐਨਕਾਊਂਟਰ ਕਰਕੇ ਠੋਕ ਕੇ ਆਏ ਆ, ਤੂੰ ਸਵੇਰ ਤੱਕ ਬਚੇਗਾ ਤਾਂ ਹੀ ਤੂੰ I card ਦਿਖਾਉਣ ਜੋਗਾ ਹੋਏਗਾ। ਹੁਣ ਜਿਹੜੀਆਂ ਐਡੀਆਂ ਵੱਡੀਆਂ ਗੱਲਾਂ ਕੈਮਰਿਆਂ ਤੇ ਫੌਜੀ ਅਫਸਰ ਦੀ ਘਰਵਾਲੀ ਬੋਲ ਰਹੀ ਹੈ, ਉਹਦਾ ਜਵਾਬ ਕੋਈ ਹੈ ਨਾਨਕ ਸਿੰਘ ਕੋਲ? ਨਾਨਕ ਸਿੰਘ ਬਾਰੇ ਲੋਕ ਕਹਿੰਦੇ ਰਹੇ ਆ ਕਿ ਪੜ੍ਹਿਆ ਲਿਖਿਆ ਬੰਦਾ, ਡਾਕਟਰ ਨਾਨਕ ਸਿੰਘ ਡੀ ਕੀਤੀ ਆ ਪੁਲਿਸ ਅਫਸਰ ਬਣਨ ਤੋਂ ਪਹਿਲਾਂ, ਤੇ ਅੱਜ ਕਿਵੇਂ ਉਹ ਪੂਰੇ ਪੁਲਸੀਆ ਤੰਤਰ ਦੇ ਵਿੱਚ ਰੰਗਿਆ ਗਿਆ। ਜਿਹੜੇ ਗੰਭੀਰ ਸਵਾਲ ਉੱਠ ਰਹੇ ਨੇ, ਪੁਲਿਸ ਨੂੰ ਚਾਹੀਦਾ ਕਿ ਜ਼ਿੰਮੇਵਾਰੀ ਨਾਲ ਇਹਨਾਂ ਇਹਨਾਂ ਸਵਾਲਾਂ ਦਾ ਜਵਾਬ ਦੇਵੇ। ਸਵਾਲ ਉਠਾਉਣ ਵਾਲਿਆਂ ਤੇ ਖਿੱਚ ਕੇ ਜ਼ਬਾਨਾਂ ਬੰਦ ਕਰਾ ਕੇ ਕੰਮ ਨਹੀਂ ਸਰਨਾ। ਜੇਕਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਚਾਹੁੰਦੀ ਆ ਕਿ ਲੋਕਾਂ ਦੇ ਵਿੱਚ ਸ਼ਾਂਤੀ ਬਣਾਉਣੀ ਆ, ਸਮਾਜ 'ਚ ਸ਼ਾਂਤੀ ਬਣਾਉਣੀ ਆ, ਪੁਲਿਸ ਪ੍ਰਸ਼ਾਸਨ ਦਾ ਚਿਹਰਾ ਨਿਖਾਰਨਾ, ਫਿਰ ਪਬਲਿਕ ਦੇ ਸਵਾਲਾਂ ਦੇ ਜਵਾਬ ਦਿੱਤੇ ਜਾਣ। ਫਿਰ ਉਹ ਐਸ ਜਿਹੜੇ ਫੌਜੀ ਅਫਸਰ ਦੀ ਘਰਵਾਲੀ ਆ, ਉਹਦੇ ਸਵਾਲਾਂ ਦੇ ਜਵਾਬ ਮਿਲਣੇ ਚਾਹੀਦੇ ਨੇ।
ਨਾਲੇ ਡਾਕਟਰ ਸਾਹਿਬ, ਜਿਵੇਂ ਰੈਸਟੋਰੈਂਟਾਂ ਵਿੱਚ ਜਾਂ ਹੋਰ ਕਿਤੇ ਵੀ ਲੋਕਾਂ ਦੀਆਂ ਛੋਟੀਆਂ-ਮੋਟੀਆਂ ਲੜਾਈਆਂ ਹੁੰਦੀਆਂ, ਇਹੋ ਜਿਹੀਆਂ ਗੱਲਾਂ ਤੋਂ ਜਿੱਥੇ ਪੁਲਿਸ ਵਾਲਿਆਂ ਨੇ ਉਸ ਕਰਨਲ ਨੂੰ ਕੁੱਟਿਆ, ਉਹ ਉਹਨੂੰ ਸ਼ਾਂਤੀ ਵਾਸਤੇ, ਉਹਨਾਂ ਨੂੰ ਰੋਕਣ ਵਾਸਤੇ ਤਾਂ ਪੁਲਿਸ ਨੂੰ ਬੁਲਾਇਆ ਜਾਂਦਾ, ਤੇ ਪੁਲਿਸ ਨੇ ਇਹ ਕੀ ਕਰਤਾ?
ਦੇਖੋ, ਇਹੀ ਤਾਂ ਸਵਾਲ ਨੇ ਕਮਲਜੀਤ, ਵੀ ਪੁਲਿਸ ਨੇ ਗੁੰਡਾਗਰਦੀ ਰੋਕਣੀ ਆ, ਬਦਮਾਸ਼ੀ ਰੋਕਣੀ ਆ, ਧੱਕੇਸ਼ਾਹੀ ਰੋਕਣੀ ਆ ਤੇ ਕਾਨੂੰਨ ਰੱਖਣਾ। ਤੇ ਜਦੋਂ ਪੁਲਿਸ ਹੀ ਆਹ ਕੁਛ ਕਰੇ, ਜੋ ਘਟਨਾ ਦੱਸੀ ਜਾ ਰਹੀ ਹੈ ਕੈਮਰਿਆਂ 'ਚ ਆ ਗਈ ਆ, ਉਹ ਤਾਂ ਸ਼ਰੇਆਮ ਗੁੰਡਾਗਰਦੀ ਆ, ਉਹ ਤਾਂ ਬਦਮਾਸ਼ੀ ਆ। ਤੇ ਇਹਦਾ ਮਤਲਬ ਇਹ ਆ ਵੀ ਕਾਨੂੰਨ ਦੇ ਰਖਵਾਲੇ ਹੀ ਜੇਕਰ ਐਦਾਂ ਬਦਮਾਸ਼ੀ ਤੇ ਗੁੰਡਾਗਰਦੀ ਕਰਨਗੇ ਤੇ ਫਿਰ ਕਾਨੂੰਨ ਦੀ ਰਾਖੀ ਕੌਣ ਕਰੇਗਾ? ਪੁਲਿਸ ਹੀ ਕਾਨੂੰਨ ਦੀ ਰਾਖੀ ਲਈ ਹੈ ਨਾ, ਤੇ ਪੁਲਿਸ ਨੇ ਹੀ ਆਹ ਕਾਰਨਾਮਾ ਕੀਤਾ। ਔਰ ਇਹ ਕੋਈ ਪਹਿਲੀ ਤੇ ਆਖਰੀ ਵਾਰ ਨਹੀਂ ਗੀ, ਇਹ ਘਟਨਾ ਅਫਸਰ ਕਰਕੇ ਸੀਨ ਤੇ ਆ ਗਈ। ਰੋਜ਼ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਨਾਲ ਆਹ ਵਿਹਾਰ ਹੁੰਦਾ, ਗਾਲ ਕੱਢ ਦੇਣੀ, ਥੱਪੜ ਮਾਰ ਦੇਣਾ, ਤਾਂ ਆਮ ਹੀ ਵਰਤਾਰਾ ਬਣਿਆ ਪਿਆ ਪੁਲਿਸ ਦੇ ਵਿੱਚ। ਪੁਲਿਸ ਦੇ ਵਿੱਚ ਵੀ ਜਿਹੜੇ ਇਮਾਨਦਾਰ ਬੰਦੇ ਨੇ ਜਾਂ ਜਿਹੜੇ ਜ਼ਮੀਰ ਵਾਲੇ ਚੰਗੇ ਬੰਦੇ ਨੇ, ਉਹ ਖੁਦ ਇਹਨਾਂ ਗੱਲਾਂ ਦੇ ਉੱਪਰ ਦੁਖੀ ਨੇ ਵੀ ਯਾਰ ਪੁਲਿਸ ਵਾਲੇ ਸਾਡੇ ਬੰਦੇ ਐ ਕਿਉਂ ਕਰ ਦਿੰਦੇ ਨੇ। ਕਈ ਪੁਲਿਸ ਅਫਸਰ ਵਿਰਲੇ ਵਾਂਝੇ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੇ ਸਾਡੇ ਕੋਲ ਕਈ ਵਾਰ ਇਹਨਾਂ ਚੀਜ਼ਾਂ ਤੇ ਅਫਸੋਸ ਪ੍ਰਗਟ ਕੀਤਾ ਵੀ ਯਾਰ ਅਸੀਂ ਤੇ ਆਪ ਦੁਖੀ ਆ ਵੀ ਕਿਉਂ ਇਦਾਂ ਵਰਦੀ ਪਾ ਕੇ ਕੋਈ ਇਦਾਂ ਕਿਉਂ ਕਰਦਾ। ਹੁਣ ਦੇਖੋ, ਪੁਲਿਸ ਜਿਹੜੀ ਆ ਉਹਦਾ ਅਕਸ ਪੰਜਾਬ ਦੇ ਵਿੱਚ ਸੁਧਰਨਾ ਬਹੁਤ ਜ਼ਰੂਰੀ ਆ। ਅਸੀਂ ਗੱਲਾਂ ਕਰਦੇ ਵਿਦੇਸ਼ਾਂ ਦੀਆਂ ਵੀ ਉੱਥੇ ਪੁਲਿਸ ਜਿਹੜੀ ਆ ਉਹ ਲੋਕਾਂ ਦੇ ਦੋਸਤਾਂ ਵਾਂਗ ਪੇਸ਼ ਆਉਂਦੀ ਆ, ਪੁਲਿਸ ਤੇ ਲੋਕ ਭਰੋਸਾ ਕਰਦੇ ਆ ਕਈ ਦੇਸ਼ਾਂ ਦੇ, ਪਰ ਸਾਡੇ ਦੇਸ਼ ਦੇ ਵਿੱਚ ਪੁਲਿਸ ਦਾ ਜਿਹੜਾ ਅਕਸ ਆ ਉਹ ਇਹੋ ਜਿਹੀਆਂ ਘਟਨਾਵਾਂ ਸ਼ਰੇਆਮ ਸਵਾਲ ਖੜੇ ਕਰਦੀਆਂ ਨੇ। ਔਰ ਜਿਹੜੇ ਸਵਾਲ ਫੌਜੀ ਅਫਸਰ ਦੀ ਘਰਵਾਲੀ ਨੇ ਕੀਤੇ ਨੇ ਉਹਦਾ ਜਵਾਬ ਭਗਵੰਤ ਮਾਨ ਸਾਹਿਬ ਨੂੰ ਦੇਣਾ ਚਾਹੀਦਾ, ਕਿਉਂਕਿ ਘਟਨਾ ਕੋਈ ਛੋਟੀ ਨਹੀਂ, ਪੰਜਾਬ ਪੱਧਰੀ ਘਟਨਾ ਬਣ ਗਈ ਆ। ਆਮ ਆਦਮੀ ਪਾਰਟੀ, ਭਗਵੰਤ ਮਾਨ ਸਾਹਿਬ ਐ ਚੁੱਪ ਨੇ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਹਾਂ, ਜੇਕਰ ਸਰਕਾਰ ਕਿਸੇ ਹੋਰ ਪਾਰਟੀ ਦੀ ਹੁੰਦੀ ਤੇ ਅੱਜ ਫਿਰ ਮਾਨ ਸਾਹਿਬ ਹੋਰਾਂ ਨੇ ਬੋਲਦੇ ਹੋਣਾ ਸੀ, ਸਭ ਤੋਂ ਮੂਹਰੇ ਹੋ ਕੇ ਬੋਲਣਾ ਸੀ ਤੇ ਕਹਿਣਾ ਸੀ ਇਹ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਅੱਜ ਮਾਨ ਸਾਹਿਬ ਚੁੱਪ ਨੇ, ਕਿਉਂ ਚੁੱਪ ਨੇ? ਅੱਜ ਭਗਵੰਤ ਮਾਨ ਸਾਹਿਬ ਦਾ ਕੋਈ ਬਿਆਨ ਨਹੀਂ, ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਦਾ ਕੋਈ ਬਿਆਨ ਨਹੀਂ ਹੈ, ਕਿਉਂ ਨਹੀਂ ਹੈ? ਇਹ ਸਵਾਲ ਨੇ ਔਰ ਇਹ ਜਵਾਬ ਕੱਲੀ ਫੌਜੀ ਅਫਸਰ ਕਰਨਲ ਦੀ ਘਰਵਾਲੀ ਨਹੀਂ ਮੰਗਦੀ, ਇਹ ਜਵਾਬ ਤਾਂ ਪੂਰਾ ਪੰਜਾਬ ਇਸ ਟਾਈਮ ਮੰਗੀ ਜਾਂਦਾ। ਸੋ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਜੇ ਇਹਨੂੰ ਅੰਡਰ ਐਸਟੀਮੇਟ ਕਰਦੀ ਹੈ ਜਾਂ ਇਹਨੂੰ ਗੰਭੀਰਤਾ ਨਾਲ ਨਹੀਂ ਲੈਂਦੀ ਤਾਂ ਇਹ ਉਹਦੀ ਗਲਤੀ ਹੋਏਗੀ। ਜਿਵੇਂ ਸੁਖਬੀਰ ਬਾਦਲ ਹੋਰਾਂ ਨੂੰ ਮਾਂਜਿਆ ਜਿਹੜੀ ਕੋਟਕਪੂਰੇ ਗੋਲੀकांਡ ਹੋਇਆ ਸੀ, ਉਹਨਾਂ ਨੇ ਵੀ ਉਹਨੂੰ ਹਲਕੇ 'ਚ ਲੈ ਲਿਆ ਸੀ, ਮਾਮੂਲੀ ਘਟਨਾ ਸਮਝ ਲਿਆ ਸੀ। ਹੋਇਆ ਉੱਥੇ ਵੀ ਇਦਾਂ ਹੀ ਸੀ ਵੀ ਅਣਪਛਾਤੇ ਪੁਲਿਸ ਵਾਲਿਆਂ ਤੇ ਪਰਚਾ ਦਰਜ ਕਰ ਲਿਆ ਸੀ।
ਪੁਲਿਸ ਅਣਪਛਾਤੀ ਹੁੰਦੀ ਨਹੀਂ।
ਹਾਂ, ਹੋਇਆ ਹੁਣ ਪਟਿਆਲੇ ਵੀ ਐਵੇਂ ਆ, ਅਣਪਛਾਤੇ ਪੁਲਿਸ ਵਾਲਿਆਂ ਤੇ ਪਰਚਾ ਦਰਜ। ਔਰ ਜਦੋਂ ਕੋਟਕਪੂਰੇ ਸੁਖਬੀਰ ਕੀ ਸਰਕਾਰ ਨੇ ਅਣਪਛਾਤੇ ਪੁਲਿਸ ਤੇ ਪਰਚਾ ਦਰਜ ਕੀਤਾ ਸੀ, ਭਗਵੰਤ ਮਾਨ ਸਾਹਿਬ ਬਹੁਤ ਬੋਲਦੇ ਸੀ ਕਿ ਪੁਲਿਸ ਕਿਵੇਂ ਅਣਪਛਾਤੀ ਹੁੰਦੀ ਆ, ਪੁਲਿਸ ਤੇ ਅਣਪਛਾਤੀ ਹੋ ਹੀ ਨਹੀਂ ਸਕਦੀ। ਤੇ ਅੱਜ ਫੌਜੀ ਕਰਨਲ ਦੀ ਘਰਵਾਲੀ ਚੀਕ ਚੀਕ ਕੇ ਕਹਿ ਰਹੀ ਆ, ਰੋ ਰੋ ਕੇ ਕੈਮਰਾ ਸਾਹਮਣੇ ਕਹਿ ਰਹੀ ਆ ਕਿ ਪੁਲਿਸ ਵਾਲਿਆਂ ਦੇ ਨਾਂ ਪਰਚੇ 'ਚ ਕਿਉਂ ਨਹੀਂ ਗਏ। ਫਿਰ ਉਹ ਕਹਿੰਦੀ ਵੀ ਪੰਤਾਲੀ ਦਿਨ ਪੜਤਾਲ ਲਈ ਰੱਖ ਲਏ ਇਹਨਾਂ ਨੇ। ਉਹ ਕਹਿੰਦੀ ਜੇਕਰ ਘਟਨਾ ਦੀ ਸੱਚਾਈ ਜਾਣਨੀ ਆ, ਕੈਮਰਿਆਂ ਦੀਆਂ ਵੀਡੀਓ ਪਈਆਂ ਨੇ, ਫੋਟੋਆਂ ਪਈਆਂ, ਸਾਰਾ ਕੁਝ ਤੇ ਸਾਹਮਣੇ ਅਸੀਂ ਦਿੱਤੀ ਬੈਠੇ ਆ, ਤੇ ਪੰਤਾਲੀ ਦਿਨ ਕਿਹੜੀ ਜਾਂਚ ਪੜਤਾਲ ਕਰਨੀ ਇਹਨਾਂ ਨੇ ਪਰਚਾ ਦਰਜ ਕਰਨ ਲਈ?
ਉਹ ਕਹਿੰਦੀ ਦੇਖੋ, ਜੇ ਪੜਤਾਲ ਕਰਕੇ ਕਾਰਵਾਈ ਕਰਨੀ ਹੋਵੇ ਤਾਂ ਕਰਨਲ ਦੀ ਘਰਵਾਲੀ ਕਹਿੰਦੀ ਦਿਨ ਦੋ ਬਹੁਤ ਨੇ, ਪਰ ਉਹ ਕਹਿੰਦੀ ਜਾਣਬੁੱਝ ਕੇ ਪੰਤਾਲੀ ਦਿਨ ਤੱਕ ਲਮਕਾਇਆ ਗਿਆ ਤਾਂ ਕਿ ਉਦੋਂ ਤੱਕ ਚੀਜ਼ਾਂ ਨੂੰ ਆਪਣੇ ਹਿਸਾਬ ਨਾਲ ਸੈੱਟ ਕਰ ਲਿਆ ਜਾਵੇ ਤੇ ਸੈੱਟ ਕਰਕੇ ਸਭ ਕੁਝ ਰਫਾ ਦਫਾ ਕਰ ਦਿੱਤਾ ਜਾਵੇ। ਹੁਣ ਮੈਨੂੰ ਲੱਗਦਾ ਪੰਜਾਬ ਦੀ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਇਸ ਮਾਮਲੇ ਨੂੰ ਕੋਟਕਪੂਰਾ ਗੋਲੀकांड ਵਾਂਗ ਸੀਰੀਅਸਲੀ ਲੈਣਾ ਚਾਹੀਦਾ। ਇਹਦੇ ਤੇ ਪੁਲਿਸ ਦਾ ਨੁਕਸਾਨ ਬਹੁਤਾ ਨਹੀਂ ਹੋਣਾ, ਇਹਦੇ ਤੇ ਮਾਂਜੀ ਜਾਣੀ ਹੈ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੀ ਸਰਕਾਰ। ਇਹ ਜਿਹੜਾ ਅੱਸੀ ਪਰਸੈਂਟ ਨੁਕਸਾਨ ਅਕਾਲੀ ਦਲ ਨੂੰ ਹੋਇਆ, ਸੁਖਬੀਰ ਹੋਰਾਂ ਨੂੰ ਹੋਇਆ, ਉਹ ਕੋਟਕਪੂਰਾ ਗੋਲੀकांਡ ਨੇ ਕੀਤਾ। ਵੀਹ ਪਰਸੈਂਟ ਨੁਕਸਾਨ ਬਾਕੀ ਮੁੱਦਿਆਂ ਦਾ, ਅੱਸੀ ਫੀਸਦੀ ਨੁਕਸਾਨ ਉਹ ਇੱਕੋ ਮੁੱਦੇ ਦਾ ਹੋਇਆ ਪਿਆ। ਅੱਜ ਤੱਕ ਰਾਸ ਨਹੀਂ ਆਏ ਤੇ ਛੇਤੀ ਆਉਣੇ ਵੀ ਨਹੀਂਗੇ। ਤਾਂ ਇਹੋ ਜੀ ਇੱਕ ਘਟਨਾ ਪਾਰਟੀ ਨੂੰ ਮਾਂਜ ਦਿੰਦੀ ਹੁੰਦੀ ਆ। ਆਮ ਆਦਮੀ ਪਾਰਟੀ 'ਚ ਸਿਆਣੇ ਬੰਦੇ ਹੈਗੇ, ਬੜੇ ਤੇਜ਼ ਤਰਾਰ ਬੰਦੇ ਨੇ, ਉਹਨਾਂ ਨੂੰ ਇਸ ਮਸਲੇ ਦੀ ਗ੍ਰੀਵੀਅੰਸਨੈਸ ਨੂੰ, ਇਸ ਮਸਲੇ ਦੀ ਤੀਖਣਤਾ ਤੇ ਗਹਿਰਾਈ ਨੂੰ ਵਾਚਣਾ ਚਾਹੀਦਾ ਔਰ ਵਕਤ ਰਹਿੰਦਿਆਂ ਕਾਰਵਾਈ ਜਿਹੜੀ ਬਣਦੀ ਆ ਉਹ ਹੋਣੀ ਚਾਹੀਦੀ ਹੈ।